ਅੱਠਵਾਂ ਅਜੂਬਾ ਮੰਨਣ ਵਾਲਾ ਤਾਜ ਮਹਿਲ, ਜਿਸ ਨੂੰ ਦੇਖਣ ਦੇ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਲੋਕੀ ਪਹੁੰਚਦੇ ਨੇ ਆਗਰਾ ਦੇ ਵਿੱਚ ਤੇ ਤਾਜ ਮਹਿਲ ਦੀ ਖੂਬਸੂਰਤੀ ਦੀ ਜਿਹੜੀ ਹੈ ਸ਼ਲਾਘਾ ਕਰਦੇ ਨੇ। ਪਰ ਅੱਜ ਤਾਜ ਮਹਿਲ ਦੀ ਛਵੀ ਨੂੰ, ਖੂਬਸੂਰਤੀ ਨੂੰ ਕਿਤੇ ਨਾ ਕਿਤੇ ਜੰਗ ਲੱਗ ਰਿਹਾ, ਕਿਉਂਕਿ ਲਗਾਤਾਰ ਹੋ ਰਹੀ ਬਾਰਿਸ਼ ਕਰਕੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰ ਤਾਜ ਮਹਿਲ ਦਾ ਗੁੰਬਦ ਜਿਹੜਾ ਹੈ ਉਹਦੇ ਵਿੱਚ ਪਾਣੀ ਰਿਸ ਰਿਹਾ ਤੇ ਉਸਦਾ ਕਾਰਨ ਕੀ ਹੈ, ਕਿ ਆਖਿਰ ਜਿਹੜੇ ਉੱਥੇ ਦੇ ਅਧਿਕਾਰੀ ਨੇ, ਜਿਹੜੇ ਇੰਜੀਨੀਅਰ ਨੇ, ਉਹਨਾਂ ਨੇ ਕਿਹੜੀ ਕਮੀ ਛੱਡਤੀ ਕਿ ਇੰਨੀ ਬਾਰਿਸ਼ ਦੇ ਵਿਚਕਾਰ ਤਾਜ ਮਹਿਲ, ਜਿਸ ਨੂੰ ਦੂਰ ਦੂਰ ਤੋਂ ਲੋਕੀ ਦੇਖਣ ਦੇ ਲਈ ਆਉਂਦੇ ਨੇ, ਉਸ ਦੇ ਵਿੱਚ ਪਾਣੀ ਰਿਸਣ ਲੱਗ ਗਿਆ। ਇੱਥੋਂ ਤੱਕ ਕਿ ਤਾਜ ਮਹਿਲ ਦੇ ਅੰਦਰ ਬਣਿਆ ਇੱਕ ਕੰਪਲੈਕਸ ਹੈ, ਇੱਕ ਬਗੀਚਾ ਹੈ, ਜੋ ਪੂਰੀ ਤਰੀਕੇ ਦੇ ਨਾਲ ਪਾਣੀ ਨਾਲ ਭਰ ਗਿਆ, ਤਲਾਬ ਵਰਗਾ ਹਾਲਾਤ ਹੋ ਗਏ ਨੇ, ਕਿਉਂਕਿ ਖੜੇ ਪਾਣੀ ਦੇ ਨਾਲ ਮੱਖੀ ਮੱਛਰ ਵੀ ਪੈਦਾ ਹੋਣਗੇ, ਜਿਸ ਦੇ ਕਾਰਨ ਬਹੁਤ ਸਾਰੀ ਬਿਮਾਰੀਆਂ ਨੇ ਵੀ ਜਨਮ ਲੈਣਾ ਹੈ। ਪਰ ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਬਾਹਰੋਂ ਕੋਈ ਘੁੰਮਣ ਫਿਰਨ ਦੇ ਲਈ ਆਉਂਦਾ ਆ ਭਾਰਤ, ਤੇ ਜੇ ਆਗਰਾ ਦੇ ਵਿੱਚ ਪਹੁੰਚ ਕੇ ਤਾਜ ਮਹਿਲ ਦੇ ਅਜਿਹੇ ਹਾਲਾਤਾਂ ਨੂੰ ਦੇਖੇਗਾ ਤੇ ਉਹਦੇ ਉੱਪਰ ਕੀ ਪ੍ਰਭਾਵ ਪਵੇਗਾ? ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਕਿ ਆਖਿਰ ਪ੍ਰਸ਼ਾਸਨ ਦੇ ਵੱਲੋਂ, ਜਿਹੜੇ ਤਾਜ ਮਹਿਲ ਦੇ ਅਧਿਕਾਰੀ ਨੇ, ਉੱਥੇ ਦਾ ਪ੍ਰਸ਼ਾਸਨ ਹੈ, ਉਹ ਇਹਨਾਂ ਗੱਲਾਂ ਦਾ ਧਿਆਨ ਕਿਉਂ ਨਹੀਂ ਰੱਖ ਰਿਹਾ।